ਕਿੱਥੋਂ ਆਇਆ ਕੱਪੜਾ, ਲੁਧਿਆਣੇ ਤੋਂ?
ਜੇ ਪਤਾ ਦੁਕਾਨ ਨਹੀਂ ਦੇਖ ਕੇ।
ਹਾਂ ਹਾਂ।
ਪੰਜ ਡਰੈਸਾਂ ਬਣਾਉਣੀਆਂ ਨੇ।
ਯਾਰ, ਉਹਨਾਂ ਕੋਲ ਫੈਬਰਿਕ ਸੱਚੀ ਬੜਾ ਘੈਂਟ ਘੈਂਟ।
ਸੱਤ ਡਰੈਸਾਂ ਬਣਾਉਣੀਆਂ ਨੇ।
ਕਿਹੜੇ, ਕਿੱਦਾਂ ਗਾਊਨ ਨੇ ਕਿ ਉਹ ਨੇ ਜਿੱਦਾਂ ਸਕਰਟ ਦੇ ਨਾਲ ਹੋ?
ਪਲਾਜ਼ੋ ਵਾਲੇ ਨਾਲ ਗਾਊਨ ਸਾਰੇ।
ਹਾਂਜੀ, ਦਮਨ, ਤੂੰ ਤੇ ਲੈਪਟਾਪ ਲੰਮੇ ਹੀ ਪਾਤਾ ਵਿਚਾਰਾ। ਇੱਧਰ ਹੋ ਗਈ ਫਾਇਰਿੰਗ ਸ਼ੁਰੂ। ਆ ਇੰਨਾ ਕੁ ਕੰਮ ਮਸਾਂ ਕਰਵਾਇਆ ਆ, 100 ਸ਼ਰਤਾਂ ਮਨਵਾ ਮਨਵਾ ਕੇ। ਹੈਂ ਫਤਿਹ, ਕੀ ਦੇ ਤੈਨੂੰ? ਫਤਿਹ ਕਹਿੰਦਾ ਮੈਨੂੰ ਬਦਾਮਾਂ ਵਾਲਾ ਦੇ। ਦੇਖੋ, ਸਾਰਾ ਦਿਨ ਨਾ ਏਸੀ ਦੇ ਚੱਕਰ 'ਚ ਆਹ ਗਰਮ ਚਾਦਰਾਂ ਪਈਆਂ ਰਹਿੰਦੀਆਂ ਤੇ ਮੈਨੂੰ ਇਹਨਾਂ ਨੂੰ ਵੇਖ ਵੇਖ ਕੇ ਸੁਸਤੀ ਚੜ੍ਹ ਜਾਂਦੀ। ਫਤਿਹ, ਮੈਨੂੰ ਵੀ ਦੇ ਦਿਓ ਯਾਰ। ਆਹ ਦੇਖ ਲਓ ਬੱਚੇ।
ਮੰਗਦੇ ਰਹਿਣ ਤੁਸੀਂ।
ਲੈ, ਜ਼ਰੂਰੀ ਹੈ ਵੀ ਮੰਗਾਂਗੀ ਤੇ ਫੇਰ ਹੀ? ਤੁਸੀਂ ਮੰਗਦੇ ਹੁੰਦੇ ਹੋ ਕੋਈ ਚੀਜ਼, ਤੁਹਾਨੂੰ ਦੇਣੀ ਹੁੰਦੀ ਹੈ ਨਾ ਮੈਂ। ਇਹ ਕਿਹੜੀ ਖੁਸ਼ੀ 'ਚ ਹੈ? ਹੂੰ।
ਇਹ ਆਪਣੇ ਜਿਹੜੇ ਕੱਲ੍ਹ ਜਿਹੜੇ ਮਿਸਟਰ ਮਿਸਿਸ ਬਾਸੀ ਚੈਨਲ ਤੇ 34K ਹੋਏ ਨਾ, ਉਹਦੀ ਖੁਸ਼ੀ।
34K ਤੇ ਕੁਛ ਵੀ ਨਹੀਂ, ਇਹ ਤੋਂ ਵੱਧ ਹੋਏ ਨੇ।
34K ਹੋ ਗਏ।
ਅੱਛਾ, ਸਬਸਕ੍ਰਾਈਬਰ।
ਪਾਪਾ, ਇੱਕ ਵਾਰ ਮੈਂ ਚੌਥੀ ਵਾਲਾ ਖਾਧਾ, ਮੈਂ ਖਾ ਨਾ ਪਾਇਆ, ਮਾਮੂ ਨੇ ਮਾਰਾ ਰੱਖ ਤੇ ਏਦਾਂ ਕਰਕੇ ਪਕਾਤਾ।
ਘੈਂਟ ਆ ਸਵਾਦ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਵੈਸੇ ਤਾਂ ਵਲੌਗ ਕੱਲ੍ਹ ਦਾ ਸਟਾਰਟ ਹੋ ਚੁੱਕਿਆ ਹੈ ਤੇ ਅੱਜ ਹੈਗਾ ਸੀਗਾ ਆਪਣਾ ਫਸਟ ਡੇ ਸਕੂਲ ਦਾ ਆਫਟਰ ਵਕੇਸ਼ਨ। ਤੇ ਤੋਬਾ ਤੋਬਾ, ਬਾਹਰੇ ਬਹੁਤ ਜ਼ਿਆਦਾ ਗਰਮੀ ਹੈ। ਪਰ ਸੱਚੀ ਦੱਸਾਂ, ਗਏ ਅੱਜ ਸਾਰੇ ਜਣੇ ਉੱਥੇ ਤੇ ਸਾਰਿਆਂ ਨੂੰ ਆਪਾਂ ਮਿਲੇ ਤੇ ਬਹੁਤ ਵਧੀਆ ਲੱਗਿਆ। ਤੇ ਨੀਤ ਅਜੇ ਵੀ ਸੋਚ ਰਿਹਾ ਕਿ ਛੁੱਟੀਆਂ ਹੋਣਗੀਆਂ ਮਾਸੀ। ਤੇ ਅੱਜ ਮੈਂ ਆਹ ਸੂਟ ਪਾ ਕੇ ਗਈ ਸੀਗੀ। ਦੰਬੂ ਮੇਰੇ ਵਾਸਤੇ ਲੈ ਕੇ ਆਇਆ ਪਾਣੀ। ਤੇ ਦਮੂ ਨੇ ਇੰਨਾ ਨਹੀਂ ਕਸ਼ਟ ਕੀਤਾ ਕੱਲ੍ਹ ਦਾ ਵੀ ਮੈਂ ਨਾ ਚੰਗੀ ਤਰ੍ਹਾਂ ਕਿਤੇ ਕੰਘੀ ਕਰ ਲਾਂ ਤੇ ਮੈਂ ਟੀ-ਸ਼ਰਟ ਚੇਂਜ ਕਰ ਲਾਂ। ਹੈਂ ਦਮੂ?
ਉੱਥੇ ਹੀ ਹੋਣਾ ਸੀਗਾ।
ਸ਼ਾਬਾਸ਼। ਆਹ ਵੈਸੇ ਛੁੱਟੀਆਂ ਦਾ ਮਜ਼ਾ ਹਨਾ। ਅੱਜ ਇੰਨੀ ਨੀਂਦ ਆਈ ਸਕੂਲ ਚ ਦਮਨ, ਕਿਉਂਕਿ ਸਾਰਾ ਸ਼ਡਿਊਲ ਖਰਾਬ ਹੋਇਆ ਪਿਆ। ਤੇ ਇੱਧਰ ਸਾਡੇ ਪਾਪਾ ਜੀ ਅੱਜ ਵਾਈਟ ਪੱਗ ਬੰਨ੍ਹ ਕੇ ਬੈਠੇ।
ਮੈਨਰਸ ਨੇ ਕਿਵੇਂ ਖਿਲਾਰਤਾ ਸਭ ਕੁਝ।
ਇਹਨੂੰ ਉੱਥੇ ਰੱਖ, ਉੱਥੇ ਰੱਖ ਕਿਚਨ 'ਚ ਹੀ। ਆ ਬੋਤਲ ਵੀ ਕੱਢ ਦੇ ਵਿੱਚੋਂ, ਪਰਸ ਇੱਥੇ ਰੱਖ ਦੇ, ਮੈਂ ਰੱਖਦੀ ਆ। ਹਾਂਜੀ।
ਹਾਂਜੀ, ਕਿਵੇਂ ਹੋ?
ਅਮਨ ਮੰਮਾ ਕਿੱਥੇ ਗਏ?
ਅਮਨ ਮੰਮਾ ਗਏ ਨੇ ਪਾਰਲਰ।
ਅੱਛਾ, ਉਹਨਾਂ ਨੇ ਮੈਨੂੰ ਲੱਗਦਾ ਜਾਣਾ ਕਿਤੇ ਹੈ।
ਨਹੀਂ ਨਹੀਂ।
ਹਾਂ।
ਸ਼ਾਇਦ ਇਹ ਕਹਿ ਤਾਂ ਰਹੇ ਸਰਹਿੰਦ ਜਾਣਾ। ਬਾਕੀ ਦੇਖੋ।
ਤੇ ਫਤਿਹ ਸਿੰਘ ਜੀ ਨੂੰ ਮੈਂ ਜਿਵੇਂ ਦਾ ਛੱਡ ਕੇ ਗਈ ਸੀ ਨਾ, ਉਵੇਂ ਦੇ ਹੀ ਨੇ ਇਹ। ਦਮਨ, ਦੰਬੂ, ਇੱਕ ਕੱਪ ਚਾਹ ਬਣਾ ਦੇਂਗਾ ਮੈਨੂੰ? ਮੇਰਾ ਪੁੱਤ ਇੰਨਾ ਸਿਆਣਾ, ਨਾਲ ਦੀ ਨਾਲ ਆਖੇ ਲੱਗ ਜਾਂਦਾ ਆ। ਮੈਂ ਕਿਹਾ ਚਾਹ ਬਣਾ ਦੇ, ਤੇ ਨਾਲ ਦੀ ਨਾਲ ਇੱਕ ਕੱਪ ਚਾਹ ਬਣਾ ਦੇਣ ਚਲਾ ਗਿਆ ਮੋਟਾ ਜਿਹਾ। ਕਿਉਂਕਿ ਮੈਂ ਨਾ, ਐ ਨਹੀਂ ਹੈਗਾ ਕਿ ਕੰਮ ਬਹੁਤ ਜ਼ਿਆਦਾ ਸੀਗਾ, ਇੰਨਾ ਜ਼ਿਆਦਾ ਕੰਮ ਨਹੀਂ ਸੀਗਾ, ਠੀਕ ਸੀਗਾ, ਬਟ ਥੱਕ ਗਏ। ਕੀ?
ਦੁੱਧ ਦੀ ਕੌਲੀ ਵਿੱਚ ਵਾੜ ਦਿੱਤੀ ਦੁੱਧ ਦੇ।
ਮੰਮਾ ਜੀ।
ਤੇ ਕੱਲ੍ਹ ਜਿਹੜੀ ਵੀਡੀਓ ਪਾਈ, ਉਹਦੇ ਸਾਰੇ ਕਹਿੰਦੇ ਵੀ ਤੁਹਾਡਾ ਵੀਜ਼ਾ ਆਇਆ। ਰਮਨ ਦੀਦੀ ਕਹਿ ਰਹੇ ਸੀ, ਗਗਨ ਦੀਦੀ, ਕਿ ਤੁਹਾਡਾ ਵੀਜ਼ਾ ਆਇਆ, ਕਹਿੰਦੇ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਵੀਡੀਓ 'ਚ ਦੱਸਿਆ ਸੀਗਾ ਕਿ ਮੇਰਾ ਨਹੀਂ, ਮੇਰੀ ਫਰੈਂਡ ਦਾ ਵੀਜ਼ਾ ਆਇਆ ਹੈ। ਉਹ ਅੱਜ ਚਲੀ ਗਈ ਕੈਨੇਡਾ। ਛੁੱਟੀਆਂ ਦੇ ਚੱਕਰ 'ਚ ਤੇ ਥੋੜਾ ਜਲਦੀ ਜਲਦੀ ਸਾਰਾ ਕੁਝ ਹੋਣ ਦੇ ਚੱਕਰ ਸਾਨੂੰ ਮਿਲ ਨਹੀਂ ਪਾਈ। ਥੋੜਾ ਅੱਜ ਮਿਸ ਕਰ ਰਹੇ ਸੀਗੇ। ਚਲੋ ਕੋਈ ਗੱਲ ਨਹੀਂ, ਆਪਣੀ ਫਿਊਚਰ ਅੱਗੇ ਲਾਈਫ ਉਹਨਾਂ ਦੀ ਵਧੀਆ ਹੋਵੇ, ਹਨਾ, ਇਹੀ ਬਹੁਤ ਹੈ। ਤੇ ਜਿੱਥੋਂ ਤੱਕ ਰਹੀ ਮੇਰੇ ਵੀਜ਼ੇ ਦੀ ਗੱਲ, ਉਹ ਮੈਂ ਤੁਹਾਨੂੰ ਦੱਸਿਆ ਹੀ ਹੈ ਸਾਰਿਆਂ ਨੂੰ ਕਿ ਥੋੜਾ ਜਿਹਾ ਕੰਮ ਲੇਟ ਹੋ ਗਿਆ। ਮੇਰਾ ਵੀਜ਼ਾ ਨਾਲ ਕੀ, ਅਜੇ ਮੇਰੀ ਮਤਲਬ ਦੂਰ ਦੂਰ ਤੱਕ ਕੁਝ ਨਹੀਂ ਪਤਾ ਹੈਗਾ, ਤਾਂ ਫਾਈਲ ਵੀ ਨਹੀਂ ਲੱਗੀ ਹੈਗੀ। ਇਸ ਤਾਂ ਜਦੋਂ ਕਿਤੇ ਕੰਮ ਬਣੂਗਾ, ਬਰਿੰਦਰ ਆਉਣਗੇ, ਉਦੋਂ ਬਾਅਦ ਕਿਤੇ ਸਾਡਾ ਮਤਲਬ ਕੁਝ ਨਹੀਂ ਕਹਿ ਸਕਦੇ, ਹਨਾ। ਤੇ ਮੇਰਾ ਵੀਜ਼ਾ ਨਹੀਂ ਆਇਆ ਹੈਗਾ ਜੀ। ਜਿੱਦਣ ਆਏਗਾ ਮੈਂ ਗਾਹ ਪਾ ਦੇਣਾ, ਤੁਹਾਨੂੰ ਪਤਾ ਹੀ ਹੈ। ਉਦਣ ਮੈਂ ਕਿਹੜਾ ਚੁੱਪ ਕਰਕੇ ਬੈਠਣਾ, ਤੁਹਾਨੂੰ ਸਾਰਿਆਂ ਨੂੰ ਦੱਸ ਕੇ ਤੇ ਫੇਰ ਜਾਊਂਗੀ। ਜਿਹੜੇ ਹਿਸਾਬ ਨਾਲ ਗਾਂ ਦੀ ਸੱਚੀ ਆ ਜਾਣਾ। ਇਧਰ ਦਮੂ ਨੇ ਮੈਨੂੰ ਚਾਹ ਬਣਾ ਕੇ ਦੇਤੀ ਹੈ, ਪਰ ਮੈਨੂੰ ਇੱਕ ਗੱਲ ਦਾ ਗੁੱਸਾ ਆ ਰਿਹਾ ਕਿ ਮੈਂ ਕੱਲ ਪਾਏ ਸੀ ਮਸ਼ੀਨ 'ਚ ਕੱਪੜੇ ਤੇ ਸਾਡੀ ਹੋ ਗਈ ਸੀ ਮੋਟਰ ਖਰਾਬ। ਤੇ ਹੁਣ ਮੈਂ ਅੱਜ ਸਕੂਲ ਵੀ ਜਾ ਆਈ ਤੇ ਪਰ ਮੈਂ ਵੇਖਿਆ ਕਿ ਉਹ ਕੱਪੜੇ ਮਸ਼ੀਨ 'ਚ ਹੀ ਪਏ ਨੇ, ਉਹ ਕਿਸੇ ਨੇ ਕੱਢੇ ਹੀ ਨਹੀਂ ਹੈਗੇ ਉੱਥੋਂ ਮਸ਼ੀਨ 'ਚੋਂ।
ਸਮੈਲ ਆਊਗੀ।
ਹੈਂ? ਸਮੈਲ ਆਈ ਜਾਏ, ਕੋਈ ਗੱਲ ਨਹੀਂ। ਹੁਣ ਗਗਨ ਮੰਮਾ ਕੱਢੂਗੀ, ਹੁਣ ਗਗਨ ਮੰਮਾ ਆ ਕੇ ਕੱਢੂਗੀ।
ਤੈਨੂੰ ਬਹੁਤ ਪਤਾ।
ਮਾਰੇ ਮੈਂ ਕਿਹਾ ਜੈਮ ਵਾਲਾ ਰੋਟਾ।
ਹਾਂਜੀ, ਤੁਹਾਨੂੰ ਸਾਰਾ ਕੁਝ ਮੰਮਾ ਦੇ ਆਇਆਂ ਹੀ ਚੇਤਾ ਹੁੰਦਾ ਕਿ ਜੈਮ ਵਾਲੀ ਰੋਟੀ ਤੇ ਕੀ। ਸਾਡੇ ਨਾ ਇੰਟਰਨੈਟ ਠੀਕ ਕਰਨ ਵਾਲੇ ਆਏ ਨੇ। ਉੱਪਰੋਂ ਨਾ ਵਾਈਫਾਈ ਦਾ ਨਾ ਉਹ ਜਿਹੜਾ ਪਤਾ ਨਹੀਂ ਕੀ ਉਹਨੂੰ ਕਹਿੰਦੇ ਆ, ਉੱਪਰ ਉਹ ਥੋੜਾ ਜਿਹਾ ਹਿਲਦਾ ਸੀਗਾ ਤੇ ਉਹ ਭਾਜੀ ਨੂੰ ਸੈੱਟ ਕਰਨ ਵਾਸਤੇ ਬੁਲਾਏ ਤੇ ਭਾਜੀ ਆਪ ਘਰੇ ਹੈ ਨਹੀਂ ਤੇ ਨੀਤ ਵਿਚਾਰਾ ਧੁੱਪੇ ਖੱਪ ਗਿਆ ਉੱਤੇ ਉਹਨਾਂ ਦੇ ਨਾਲ ਬੈਠ ਬੈਠ ਕੇ। ਵੈਸੇ ਤਾਂ ਚਲੋ ਵਧੀਆ, ਬੱਚਿਆਂ ਨੂੰ ਸਾਰੇ ਕੰਮ ਆਉਣੇ ਚਾਹੀਦੇ ਨੇ, ਹਨਾ, ਪਤਾ ਲੱਗਣਾ ਚਾਹੀਦਾ ਆ, ਪਰ ਫਿਰ ਵੀ ਨਾ ਨਾਲ ਮਤਲਬ ਕੋਈ ਸਿਆਣਾ ਹੋਣਾ ਚਾਹੀਦਾ। ਹੁਣ ਉਹ ਬੰਦੇ ਠੀਕ ਕਰਨ ਆਏ, ਨਾ ਮੈਂ ਨਾਲ ਖੜਨ ਜੋਗੀ ਆ ਤੇ ਪਰਨੀਤ ਮੈਨੂੰ ਕਰਨ ਲੱਗਾ ਪਿਆ ਮਾਸੀ ਮੈਂ ਧੁੱਪੇ ਖੜ ਖੜ ਕੇ ਨਾ। ਤੇ ਅੱਜ ਯਾਰ ਸੱਚੀ ਦੱਸਾਂ, ਸਕੂਲ ਗਏ, ਇੰਨੀ ਕੁ ਜ਼ਿਆਦਾ ਗਰਮੀ, ਇੰਨੀ ਕੁ ਜ਼ਿਆਦਾ ਗਰਮੀ, ਤੇ ਮੈਨੂੰ ਤਾਂ ਨਾ ਜੀਰੀਆਂ ਦੇ ਪਾਣੀ ਦੇਖ ਦੇਖ ਵੀ ਹੋ ਜਾਂਦਾ ਵੀ ਹੈ ਇੰਨੀ ਧੁੱਪੇ ਪਾਣੀ ਮੱਚ ਜਾਂਦਾ ਹੋਣਾ ਪੂਰਾ ਐਨ ਗਰਮੀ ਦੇ ਵਿੱਚ ਸੱਚੀ। ਤੇ ਮੇਰਾ ਸਿਰ ਦਰਦ ਇੰਨਾ ਕਰ ਰਿਹਾ ਨਾ ਅੱਜ, ਥੋੜਾ ਮਤਲਬ ਰੂਟੀਨ ਜਿਹੀ ਹੋ ਗਈ ਨਾ, ਜਿੱਦਾਂ ਲੇਟ ਉੱਠਣਾ, ਰਾਤੀ ਲੇਟ ਸੌਣਾ, ਤੇ ਹੁਣ ਸਿਰ ਦਰਦ ਇੰਨਾ ਕਰ ਰਿਹਾ ਨਾ ਤਾਂ ਅਜੇ ਅਮਨ ਘਰੇ ਨਹੀਂ ਹੈ ਨੀ। ਹੁਣ ਮੈਂ ਕਹਿ ਰਹੀ ਹਾਂ ਥੋੜੀ ਦੇਰ ਮੈਂ ਸੌਂ ਜਾ, 3 ਵੱਜ ਗਏ ਨੇ, ਸਮਝ ਨਹੀਂ ਆਉਂਦੀ ਕੀ ਕਰਾਂ। ਦਮੂ ਹੀ ਉਧਰ ਕੰਮ ਕਰਨ ਲੱਗਿਆ, ਤੁਹਾਨੂੰ ਦਿਖਾਉਂਦੀ ਹਾਂ। ਦਮੂ ਨਾਲ ਅੱਜ ਮੈਂ ਚਾਚੂ ਨਾਲ ਗੱਲ ਕਰਦੀ ਪਈ ਹਾਂ ਤੇ ਦਮੂ ਕਹਿੰਦੀ ਤੁਸੀਂ ਬਾਅਦ ਚ ਲੜਾਈ ਕਰ ਲਿਓ, ਵੀ ਪਹਿਲਾਂ ਤੁਸੀਂ ਮੈਨੂੰ ਫੋਨ ਫੜਾ ਦਿਓ। ਤੇ ਸਾਨੂੰ ਇਹ ਨਹੀਂ ਸਮਝ ਆਉਂਦੀ, ਮੈਨੂੰ ਕਿਸ ਟਾਈਮ ਇਹ ਹਾਸਾ ਆਉਂਦਾ ਵੀ ਸਾਡੀ ਲੜਾਈ ਹੁੰਦੀ ਕਿਹੜੀ ਗੱਲੋਂ ਹੈ। ਹੈਂ ਦਮੂ? ਮਤਲਬ ਕੋਈ ਵੀ ਗੱਲ ਚੱਲ ਜਾਂਦੀ ਹੈ, ਪਤਾ ਨਹੀਂ ਮੈਨੂੰ ਕਿਉਂ ਇਰੀਟੇਸ਼ਨ ਜਿਹੀ ਹੋ ਜਾਂਦੀ ਹੈ।
ਗਾਇਸ, ਇਧਰ ਮੈਂ
ਕਈ ਵਾਰੀ ਆਹ ਗਾਇਸ ਦੇਖ ਲਓ, ਇੱਧਰ ਗੰਨਾਂ ਫੜੀਆਂ ਹੋਈਆਂ ਨੇ ਦੋਨਾਂ ਹੱਥਾਂ ਦੇ ਵਿੱਚ। ਹਾਂ, ਬਸ ਆਹ ਕੰਮ ਚੱਲਦਾ ਰਹਿੰਦਾ ਸਾਰਾ ਦਿਨ। ਰਹਿ ਗਏ ਥੋੜੇ ਦਿਨ, ਤੁਰ ਜਾਣਾ ਸਕੂਲ।
ਕੋਈ ਗੱਲ ਨਹੀਂ, ਚੱਕਰ ਨਹੀਂ।
<laughs> ਤੇ ਮੈਂ ਤੁਹਾਨੂੰ ਦੱਸਦੀ ਵੀ ਸਾਡੀ ਲੜਾਈ ਕਿਹੜੇ ਗੱਲ ਤੋਂ ਹੁੰਦੀ ਹੈ। ਬਸ ਮਤਲਬ ਜਦੋਂ ਜਾਣ ਦੀ ਗੱਲ ਕੋਈ ਸ਼ੁਰੂ ਹੁੰਦੀ ਹੈ ਨਾ, ਤੇ ਬਸ ਉਹਦੇ ਵਿੱਚੋਂ ਕੋਈ ਨਾ ਕੋਈ ਗੱਲ ਇਹੋ ਜਿਹੀ ਨਿਕਲ ਆਉਂਦੀ ਹੈ ਕਿ ਉਹ ਗੱਲਾਂ ਤੋਂ ਲੈ ਕੇ ਫਿਰ ਸਾਡੀ ਲੜਾਈ ਸ਼ੁਰੂ ਹੋ ਜਾਂਦੀ ਹੈ। ਲੜਾਈ ਮਤਲਬ ਸੀਰੀਅਸ ਵਾਲੀ ਲੜਾਈ ਨਹੀਂ, ਵੈਸੇ ਹੀ ਨਾਰਮਲ ਵਾਲੀ ਲੜਾਈ। ਤੇ ਬਲਿੰਦਰ ਦੱਸ ਰਹੇ ਸੀ, ਕਹਿੰਦੇ ਮੈਂ ਪੁੱਛਿਆ ਸੀਗਾ, ਵਕੀਲ ਨਾਲ ਵੀ ਗੱਲ ਕੀਤੀ ਸੀਗੀ ਕਿ ਅਗਰ ਡੇਟ ਥੋੜ੍ਹੀ ਜਿਹੀ ਅੱਗੇ ਹੋ ਸਕਦੀ ਹੈ ਤੇ, ਬਟ ਉਹ ਵੀ ਐਵੇਂ ਪੰਗੇ ਲੈਣ ਵਾਲੀ ਗੱਲ ਹੈ। ਮੈਂ ਕਿਹਾ ਛੱਡੋ ਪਰਾਂ ਹੁਣ। ਹੁਣ ਐਟਲੀਸਟ ਸਾਨੂੰ ਇੰਨਾ ਤਾਂ ਪਤਾ ਨਾ ਹਨਾ ਵੀ ਕਿੰਨੀ ਤਰੀਕ ਹੈ। ਤੇ ਚਲੋ ਕੋਈ ਨਹੀਂ, 4-5 ਮਹੀਨੇ ਹੋਰ। ਹਾਂ, ਪਰ ਉਹਦੇ 'ਚ ਇਹ ਹੈਗਾ ਵੀ ਅਸੀਂ ਨਹੀਂ ਅਜੇ ਜਾ ਸਕਦੇ, ਸਾਡਾ ਅਜੇ ਕੁਛ ਨਹੀਂ ਪਤਾ ਹੈਗਾ। ਮਤਲਬ ਅਗਰ ਤੁਹਾਨੂੰ ਮੈਂ ਫਿਕਸ ਕਹਾਂ ਕਿ ਸਾਲ ਤੱਕ ਜਾਂ ਸਾਲ ਤੋਂ ਪਹਿਲਾਂ ਹਨਾ, ਕੁਛ ਵੀ ਨਹੀਂ ਕਹਿ ਸਕਦੇ ਉਹਦੇ ਬਾਰੇ। ਮੇਰਾ ਖੁਦ ਕਿਸੇ ਵੇਲੇ ਸੋਚ ਸੋਚ ਕੇ ਸਿਰ ਫਟਣ ਲੱਗ ਜਾਂਦਾ, ਸਿਰ ਫਟਣ ਲੱਗ ਜਾਂਦਾ ਕਿ ਕੀ ਹਨਾ, ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਉਹੀ ਗੱਲ। ਕੋਈ ਗੱਲ ਨਹੀਂ, ਜੋ ਹੋਊਗਾ ਦੇਖੀ ਜਾਊਗੀ, ਰੱਬ ਤੇ ਛੱਡਿਆ ਹੋਇਆ ਬਸ। ਹੁਣ ਇੰਨਾ ਸਟ੍ਰੈਸ ਨਹੀਂ ਲਿਆ ਜਾਂਦਾ ਹੈਗਾ ਦਿਮਾਗ, ਮਤਲਬ ਯਾਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਐ ਨਹੀਂ ਹੈਗਾ ਇਕੱਲਾ ਇਸੇ ਤੇ ਆਪਾਂ ਫੋਕਸ ਰੱਖ ਕੇ ਬੈਠੇ ਰਹੀਏ। ਲਾਈਫ 'ਚ ਆਪਣੇ ਨਾਲ ਹੋਰ ਬਹੁਤ ਬੰਦੇ ਜੁੜੇ ਹੋਏ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੇ ਕਰਨੀਆਂ ਨੇ। ਤੇ ਜੇ ਇਸੇ ਇੱਕ ਚੀਜ਼ ਬਾਰੇ, ਕਿਉਂਕਿ ਪਿਛਲੇ ਕੁਝ ਟਾਈਮ ਤੋਂ ਇਸੇ ਇੱਕ ਚੀਜ਼ ਕਰਕੇ ਬਹੁਤ, ਮਤਲਬ ਬਹੁਤ ਜ਼ਿਆਦਾ ਮੈਂ ਸਫਰ ਕੀਤਾ, ਤਾਂ ਹੁਣ ਮੈਂ ਨਹੀਂ ਚਾਹੁੰਦੀ। ਹਾਂਜੀ, ਲੱਗ ਗਿਆ ਪੁੱਤ, ਵਾਈਫਾਈ ਆ ਗਿਆ ਪਰਨੀਤ।
ਯਾਰ ਉਵੇਂ ਹੀ ਸੀਗਾ, ਕੋਈ ਕੁਛ ਨਹੀਂ ਹੋਇਆ ਸੀ।
ਹਾਂ, ਹੋਰ ਨਿੱਕੇ ਜਿਹੇ ਕੰਮ ਵਾਸਤੇ ਪਾਪਾ ਨੇ ਬੁਲਾ ਲਿਆ, ਆਪ ਘਰੇ ਹੈ ਨਹੀਂ।
ਹਰੇਕ ਨੂੰ।
ਵਿਚਾਰਾ ਜਾ ਕੇ ਉੱਥੇ ਇੰਨੀ ਧੁੱਪ 'ਚ ਉੱਥੇ ਜਾ ਕੇ ਤੇ ਕਰਕੇ ਆਇਆ। ਛੋਟੀ ਜਿਹੀ ਐਵੇਂ ਗੱਲ ਸੀਗੀ। ਪੱਗ ਲਾਹ ਚੱਲੀ ਸੀ। ਲੋ, ਉਹਨੂੰ ਵਿਚਾਰੇ ਨੂੰ ਗਰਮੀ ਲੱਗਣ ਲੱਗ ਗਈ, ਉਹਨੇ ਪੱਗ ਲਾਹਤੀ ਵਿਚਾਰੇ ਨੇ। ਤੇ ਮੰਮਾ ਨੂੰ ਕਿੰਨਾ ਕੁ ਟਾਈਮ ਹੋ ਗਿਆ ਪਰਨੀਤ ਗਏ ਨੂੰ?
ਘੰਟਾ ਕੁ ਹੋ ਗਿਆ ਨਾ।
ਹੈਂ? ਤੁਸੀਂ ਦੱਸੋ, ਕਾਫੀ ਕੂਫੀ ਪੀਣੀ, ਤੁਹਾਨੂੰ ਬਣਾ ਕੇ ਦੇਵਾਂ?
Coffee, coffee, coffee.
ਇੱਧਰ ਇਹ ਵਿਚਾਰੀ ਮਰ ਚੱਲੀ ਲੈਪਟਾਪ ਤੇ ਕੰਮ ਕਰ ਕਰਕੇ।
ਚਾय ਦੀਦੀ ਲੈਪਟਾਪ ਨਾਲ।
ਕਾਫੀ ਦੇ ਨਾਂ ਤੋਂ ਖੁਸ਼ ਹੋ ਗਏ। ਤੁਹਾਨੂੰ ਸਵੇਰ ਦੀ ਕਿਸੇ ਨੇ ਕਾਫੀ ਨਹੀਂ ਦਿੱਤੀ?
ਨਹੀਂ।
ਚਾਹ ਪੀਤੀ ਹੈ।
ਉਧਰ ਚਾਹ ਸੀ ਨਾ, ਨਾ ਤੁਹਾਨੂੰ ਅੰਮਾ, ਨਾ ਤੁਹਾਨੂੰ ਕਿਸੇ ਨੇ ਰੋਟੀ ਦਿੱਤੀ, ਬਸ ਇਹਦੀ ਮੰਮੀ ਨੇ ਇਹਨੂੰ ਦੇ ਦਿੱਤੀ ਰੋਟੀ।
ਦੁੱਧ ਪੀਤਾ ਸੀ?
ਉਹ ਮੈਂ ਤਾਂ ਖਾਧੀ ਹੈ ਰੋਟੀ।
ਫਤਿਹ ਕਿੱਡਾ ਵੱਡਾ ਇਲਜ਼ਾਮ ਲਾ ਰਿਹਾ, ਕਹਿੰਦਾ ਮੈਨੂੰ ਅਮਨ ਮੰਮਾ ਨੇ ਰੋਟੀ ਨਹੀਂ ਦਿੱਤੀ ਹੈਗੀ ਤੇ ਪ੍ਰਨੀਤ ਨੂੰ ਰੋਟੀ ਦੇ ਦਿੱਤੀ। ਦੇਖੋ ਹਨਾ, ਛੋਟੇ ਬੱਚੇ ਜੇ ਹਨਾ, ਬੰਦਾ ਛੋਟੇ ਬੱਚੇ ਦੀ ਗੱਲ ਤੇ ਮਤਲਬ ਉਹ ਹੀ ਯਕੀਨ ਕਰ ਲੇ ਹਨਾ, ਜੇ ਕੋਈ ਬੇਗਾਨਾ ਹੋਵੇ ਤੇ ਬੰਦਾ ਯਕੀਨ ਕਰ ਲੇ ਕਿ ਹਾਂ ਸੱਚੀ ਏਦਾਂ ਕੀਤਾ ਹੋਣਾ ਹਨਾ। ਤੇ ਫਤਿਹ ਨਾ, ਮੈਂ ਜਦੋਂ ਦੀ ਆਈ ਉਦੋਂ ਤੋਂ ਕਹਿੰਦਾ, ਮੰਮਾ ਮੈਂ ਮੰਮਾ ਕੋਲ ਜੈਮ ਵਾਲੀ ਰੋਟੀ ਮੰਗੀ ਤੇ ਮੰਮਾ ਨੇ ਮੈਨੂੰ ਰੋਟੀ ਦਿੱਤੀ ਨਹੀਂ ਹੈਗੀ, ਪ੍ਰਨੀਤ ਨੂੰ ਦੇ ਦਿੱਤੀ। ਪ੍ਰਨੀਤ, ਮੈਂ ਜਦੋਂ ਦੀ ਸਕੂਲੋਂ ਉਦੋਂ ਦਾ ਮੈਨੂੰ ਏਦਾਂ ਹੀ ਕਹਿੰਦਾ, ਕਹਿੰਦਾ ਮੈਨੂੰ ਰੋਟੀ ਨਹੀਂ ਦਿੱਤੀ। ਲੋ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਣਾ ਸਕੂਲ ਸ਼ੁਰੂ ਹੋ ਗਿਆ ਤੇ ਸਕੂਲ ਦੇ ਨਾਲ ਆਪਣੀ ਉਹੀ ਰੂਟੀਨ ਸ਼ੁਰੂ ਹੋ ਗਈ ਜੇ। ਲੋ ਉਹੀ ਗੱਲ ਹੋ ਗਈ ਜੀ, ਹੁਣ 3:30 ਦਾ ਟਾਈਮ ਹੋ ਗਿਆ ਤੇ ਆਪਾਂ ਨੂੰ ਕਾਫੀ ਦਾ ਆਰਡਰ ਮਿਲ ਗਿਆ ਹੈ ਤੇ ਹੁਣ ਅਸੀਂ ਬੱਚਿਆਂ ਨੂੰ ਕਾਫੀ ਬਣਾ ਕੇ ਦਿੰਦੇ ਆ। ਅਸੀਂ ਮਤਲਬ ਮੈਂ ਤੇ ਤੁਸੀਂ ਸਾਰੇ, ਕਿਉਂਕਿ ਮੈਂ ਬਣਾ ਰਹੀ ਹਾਂ, ਤੁਸੀਂ ਸਾਰੇ ਮੈਨੂੰ ਦੇਖ ਰਹੇ ਹੋ ਹਨਾ। ਤੇ ਅੱਜ ਵੈਨ 'ਚ ਮੈਡਮ ਕਹਿ ਰਹੇ ਸੀ, ਉਹਨਾਂ ਦੇ ਕੋਈ I think relative ਆਏ ਸੀ, ਕਹਿੰਦੇ ਗਗਨ ਮੈਡਮ ਤੁਹਾਡੀ ਫੈਨ ਫਾਲੋਇੰਗ ਬਹੁਤ ਜ਼ਿਆਦਾ ਵੱਧ ਗਈ, ਕਹਿੰਦੇ ਉਹ ਆ ਕੇ ਤੁਹਾਡੀਆਂ ਗੱਲਾਂ ਕਰ ਰਹੇ ਸੀ, ਅਸੀਂ ਉਹਨਾਂ ਦੇ ਵਲੌਗ ਦੇਖਦੇ ਹਾਂ। ਤੇ ਮਤਲਬ ਸਾਰੇ ਟੀਚਰਸ ਵੀ ਕਹਿ ਰਹੇ ਸੀ ਕਿ ਹਾਂ ਬਹੁਤ ਵਧੀਆ ਹੁੰਦੇ। ਤੇ ਬੜੀ ਵਧੀਆ ਯਾਰ, ਦਿਲ ਨੂੰ ਖੁਸ਼ੀ ਹੁੰਦੀ ਜਦੋਂ ਕੋਈ ਇਦਾਂ ਕਹਿੰਦਾ ਹਨਾ। ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਦੁਨੀਆ ਤੇ ਕੋਈ ਕਿਸੇ ਨੂੰ ਮਤਲਬ ਤਰੱਕੀ ਕਰਦਾ ਵੇਖ ਕੇ ਖੁਸ਼ ਨਹੀਂ ਹੁੰਦਾ ਹੈਗਾ ਛੇਤੀ। ਪਰ ਚਲੋ ਹਰੇਕ ਨੂੰ ਆਪਾਂ ਬਦਲ ਨਹੀਂ ਸਕਦੇ ਹੈਗੇ ਹਨਾ, ਕਿਸੇ ਨੇ ਖੁਸ਼ ਰਹਿਣਾ, ਦੁਖੀ ਰਹਿਣਾ, ਉਹ ਉਹਦੇ ਹੱਥ ਵੱਸ ਹੈ, ਉਹ ਉਹਦੀ ਮਰਜ਼ੀ ਹੈ ਵੀ ਉਹਨੇ ਆਪਣਾ ਖੂਨ ਸਾੜਨਾ ਹੈ ਕਿ ਕੀ ਕਰਨਾ ਹੈ ਹਨਾ, ਆਪਾਂ ਉਹਨੂੰ ਕੁਝ ਨਹੀਂ ਕਹਿ ਸਕਦੇ। ਲੋ ਜੀ, ਇੱਧਰ ਆਪਾਂ ਨੇ ਦੁੱਧ ਦੱਧ ਪਾ ਲਿਆ।
ਤੇ ਕੌਫੀ ਬਣਾਉਂਦੇ ਬਣਾਉਂਦੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ ਕਿ ਅਸੀਂ ਸੋਚ ਰਹੇ ਹਾਂ ਕਿ ਨਾਲ ਜਿਹੜਾ ਹੈਗਾ ਹੈ, ਪਹਿਲਾਂ ਮੈਂ ਕੌਫੀ ਬਣਾ ਲਾਂ, ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ, ਕਿਉਂਕਿ ਆਵਾਜ਼ ਨਹੀਂ ਸੁਣਨੀ ਹੈਗੀ ਤੁਹਾਨੂੰ। ਤੇ ਲਓ ਜੀ, ਕੌਫੀ ਬਣ ਗਈ ਆਪਣੀ। ਤੇ ਗੱਲ ਮੈਂ ਇਹ ਕਰਨੀ ਸੀ ਕਿ ਅਸੀਂ ਸੋਚ ਰਹੇ ਹਾਂ ਕਿ ਨਾਲ ਨਾ, ਜਿਹੜਾ ਤੁਹਾਨੂੰ ਪਤਾ ਹੀ ਹੈ ਸਾਡਾ ਬੁਟੀਕ ਦਾ ਕੰਮ ਹੈ, ਤੇ ਕੋਟ ਸੈੱਟ ਦੇ ਆਪਣੇ ਨਾਈਟ ਸੂਟ ਵਗੈਰਾ ਹੋਰ ਐਵੇਂ ਦੇ ਨਾ ਬਹੁਤ ਸਾਰੀਆਂ ਚੀਜ਼ਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ। ਸੋ ਅਮਨ ਸੋਚ ਰਹੀ ਸੀ ਤੇ ਮੈਂ ਦੀਦੀ ਸੋਚ ਰਹੇ ਸੀ, ਅਸੀਂ ਤਿੰਨੋਂ ਜਾਣੇ ਵੀ ਅਸੀਂ ਇਹ ਵੀ ਨਾਲ ਕੰਮ ਜਿਹੜਾ ਹੈਗਾ ਆ ਸ਼ੁਰੂ ਕਰੀਏ, ਹੈ ਨਾ। ਵੈਸੇ ਤਾਂ ਸਾਡੇ ਜਿਹੜੇ ਕੋਟ ਸੈੱਟ ਵਗੈਰਾ ਹੈਗੇ ਨੇ, ਉਹ ਮਤਲਬ ਆਰਡਰ ਆਇਆ ਹੋਇਆ, ਬਣ ਵੀ ਰਹੇ ਨੇ, ਤੁਹਾਨੂੰ ਵੀਡੀਓ ਦਿਖਾਵਾਂਗੇ ਉਹਦੀ ਜ਼ਰੂਰ। ਬਟ ਹੁਣ ਤੁਹਾਨੂੰ ਪਤਾ ਸਾਡਾ ਜ਼ਿਆਦਾਤਰ ਕੰਮ ਬਾਜ਼ਾਰ ਦਾ, ਤੁਹਾਨੂੰ ਪਤਾ ਹੀ ਆ, ਅਮਨ ਰੋਜ਼ ਬਾਜ਼ਾਰ ਜਾਂਦੀ ਹੈ, ਹੈ ਨਾ, ਰੋਜ਼ ਦਾ ਕੰਮ ਹੁੰਦਾ ਹੀ ਹੁੰਦਾ ਹੈ। ਤੇ ਅਸੀਂ ਸੋਚ ਰਹੇ ਹਾਂ ਕਿ ਸਾਨੂੰ ਉੱਥੇ ਕਿਤੇ ਰੂਮ ਮਿਲ ਜਾਵੇ ਰੈਂਟ ਤੇ ਤਾਂ ਵਧੀਆ, ਕਿ ਉੱਥੇ ਦਾ ਕੰਮ ਚੱਲ ਬੰਦਾ ਕਦੀ ਲੇਟ ਵੀ ਹੁੰਦਾ ਤਾਂ ਉੱਥੇ ਰੁਕ ਜਾਵੇ। ਪਰ ਪਤਾ ਨਹੀਂ ਬਲਿੰਦਰ ਨਹੀਂ ਮੰਨਦੇ ਹੈਗੇ। ਫਿਰ ਬਲਿੰਦਰ ਕਹਿੰਦੇ ਨੇ ਮੁਸ਼ਕਲ ਹੋਊਗਾ ਤੁਹਾਨੂੰ, ਹਨਾ, ਵੀ ਕਦੀ ਇੱਥੇ, ਕਦੀ ਉੱਥੇ, ਕਦੀ ਇੱਥੇ, ਕਦੀ ਉੱਥੇ, ਵੀ ਇੱਕ ਥਾਂ ਤੇ ਤੁਸੀਂ ਬੈਠੇ ਰਹੋ। ਬਟ ਅਸੀਂ ਸੋਚ ਰਹੇ ਹਾਂ ਕਿ ਅਗਰ ਕੁਛ ਐਦਾਂ ਹੁੰਦਾ ਆ ਤਾਂ ਮਤਲਬ ਅਸੀਂ ਉੱਥੇ ਪੱਕਾ ਪਰਮਾਨੈਂਟ ਸ਼ਿਫਟ ਨਹੀਂ ਕਰਨਾ ਹੈਗਾ। ਠੀਕ ਹੈ, ਮੰਨਿਆ ਕਿ ਕਿਰਾਏ ਦੇ ਘਰ 'ਚ ਰਹਿਣਾ ਔਖਾ ਆ, ਪਰ ਕੰਮ ਕਰਨ ਵਾਸਤੇ ਮਤਲਬ ਜਿੱਦਾਂ ਕਦੀ ਪਿੰਡ ਆ ਗਏ, ਕਦੀ ਉੱਥੇ ਚਲੇ ਗਏ, ਇੱਦਾਂ ਸੈਟਿੰਗ ਹੋ ਸਕਦੀ ਹੈ। ਬਾਕੀ ਪਤਾ ਨਹੀਂ, ਦੇਖਦੇ ਹਾਂ ਜੀ, ਇੱਕ ਦੋ ਥਾਵਾਂ ਤੇ ਸਾਡੀ ਗੱਲ ਚੱਲ ਰਹੀ ਹੈ ਕੰਮ ਦੇ ਰਿਲੇਟਡ ਵੀ, ਤੇ ਦੇਖਦੇ ਹਾਂ ਉਹਦਾ ਕੀ ਬਣਦਾ ਹੈ। ਤੇ ਜੋ ਵੀ ਬਾਕੀ ਹੋਇਆ ਡਿਟੇਲ 'ਚ ਤੁਹਾਨੂੰ ਜ਼ਰੂਰ ਦੱਸਾਂਗੇ। ਫਿਲਹਾਲ ਇੱਧਰ ਸਾਡੀ ਕੌਫੀ ਬਣ ਗਈ ਹੈ। ਲਓ ਜੀ, ਪੀਣੀ ਆਪਾਂ ਨੇ, ਲਓ ਜੀ, ਪੀਣੀ ਆਪਾਂ ਨੇ ਸਟੀਲ ਦੇ ਗਲਾਸਾਂ 'ਚ ਹੀ ਆ। ਤੇ ਮੈਂ ਥੋੜ੍ਹੀ ਜਿਹੀ ਆਪਣੇ ਵਾਸਤੇ ਵੀ ਬਣਾ ਲਈ। ਵੈਸੇ ਤਾਂ ਮੈਂ ਚਾਹ ਪੀ ਲਈ ਸੀ ਆ ਕੇ, ਬਟ ਮੈਂ ਬਣਾ ਹੀ ਰਹੀ ਹਾਂ ਤਾਂ ਥੋੜ੍ਹੀ ਜਿਹੀ ਪੀ ਲਵਾਂ। ਤੇ ਇੱਧਰ ਰਾਤ ਵਾਸਤੇ ਛੋਲੇ ਭਿਉਂ ਕੇ ਰੱਖਤੇ ਨੇ, ਅਜੇ ਆਪਾਂ ਠਹਿਰ ਕੇ ਬਣਾਵਾਂਗੇ। ਛੋਲਿਆਂ ਦੇ ਨਾਲ ਮੈਂ ਰਾਈਸ ਹੀ ਬਣਾਵਾਂਗੀ, ਕਿਉਂਕਿ ਛੋਲਿਆਂ ਦੇ ਨਾਲ ਨਾ ਰਾਈਸ ਹੀ ਵਧੀਆ ਲੱਗਦੇ ਨੇ ਜ਼ਿਆਦਾ। ਤੇ ਕੰਮ ਬਹੁਤ ਪਿਆ ਏ, ਕੱਪੜੇ ਕੁੱਪੜੇ ਕੱਢਣ ਵਾਲੇ ਪਏ ਨੇ, ਉਹ ਮੈਂ ਦੇਖਦੀ ਹਾਂ ਹੁਣ ਬਾਅਦ ਚ ਕੱਢਾਂਗੀ, ਅਜੇ ਨਹੀਂ, ਕਿਉਂਕਿ ਮੇਰਾ ਨਾ ਸਿਰ ਦਰਦ ਬਹੁਤ ਕਰ ਰਿਹਾ। ਤੁਹਾਨੂੰ ਪਤਾ ਹੀ ਹੈ ਫਿਰ ਘਰੇ ਵੀ ਬਾਹਰੇ ਵੀ ਕੰਮ ਨਾ ਮੁਸ਼ਕਲ ਹੋ ਜਾਂਦਾ ਬੜਾ ਸਾਰਾ ਕੁਛ ਹੈਂਡਲ ਕਰਨਾ। ਬਟ ਠੀਕ ਹੈ, ਬੰਦਾ ਕੰਮ ਕਰਦਾ ਵਧੀਆ ਰਹਿੰਦਾ, ਜੌਬ ਕਰਦਾ ਵਧੀਆ ਰਹਿੰਦਾ, ਮਾਈਂਡ ਫਰੈਸ਼ ਰਹਿੰਦਾ। ਨਹੀਂ ਤਾਂ ਘਰੇ ਤੁਸੀਂ ਹੁਣ ਅੱਜ ਦੇਖਿਆ ਹੋਣਾ ਮੇਰੀ ਕੰਘੀ ਕੀਤੀ ਨਹੀਂ, ਤੇ ਜਿੱਦਣ ਦੀਆਂ ਛੁੱਟੀਆਂ ਪਈਆਂ ਸੀ ਨਾ, ਮੈਂ ਤਾਂ ਚੰਗੀ ਤਰ੍ਹਾਂ ਕੰਘੀ ਵੀ ਨਹੀਂ ਸੀ ਕੀਤੀ, ਹਨਾ। ਨਹਾ ਲੈਣਾ ਬਸ, ਕੰਘੀ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ ਕਿ ਛੱਡ ਪਰਾਂ, ਕਿਹੜਾ ਕਿਤੇ ਜਾਣਾ ਹੈ। ਤੇ ਛੁੱਟੀਆਂ 'ਚ ਅਸੀਂ ਇਸ ਵਾਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿਤੇ ਗਏ ਵੀ ਨਹੀਂ ਹੈਗੇ, ਤੇ ਮੈਂ ਤੇ ਸ਼ੁਕਰ ਕੀਤਾ ਕਿ ਚੱਲ ਸਕੂਲ ਖੁੱਲ੍ਹਿਆ ਹੈ, ਥੋੜ੍ਹੀ ਜਿਹੀ ਮਨ ਨੂੰ ਸ਼ਾਂਤੀ ਮਿਲੀ ਹੈ ਹੁਣ। ਤੇ ਇੱਧਰ ਬੰਦੇ ਮੇਰੀ ਕੌਫੀ ਉਡੀਕਣ ਲੱਗੇ ਹੋਏ ਨੇ। ਕੀ ਲਾਤਾ ਦਰਵਾਜ਼ੇ ਅੱਗੇ?
ਕੀ ਦੇ ਤਾ ਦਰਵਾਜ਼ੇ ਥੱਲੇ? ਲਓ ਜੀ, ਆਹ ਦੇਖੋ, ਇੱਧਰ ਬੰਦੇ ਨੇ ਕੌਫੀ ਬਣਦੇ ਬਣਦੇ ਤੱਕ ਪਰਨਾ ਬੰਨ੍ਹ ਲਿਆ ਮੇਰੇ ਆਉਂਦਿਆਂ ਨੂੰ। ਟਿੰਡੀ, ਪਰਨਾ ਦਿਖਾਈਂ। ਓ ਮੇਰੀ ਖੰਡ। ਓਏ ਹੋਏ, ਕੌਫੀ ਕਿੱਦਾਂ ਲੱਗੀ? ਪਰਨੀਤ, ਲੈ ਪੁੱਤ, ਚੱਕੋ। ਹਾਂਜੀ ਪੁੱਤ, ਉਹ ਮੈਨੂੰ ਲੱਗਦਾ ਝੱਗ ਝੱਗ ਜੀ ਜ਼ਿਆਦਾ ਲੈ ਲੈ। ਓਏ, ਟੇਸਟੀ ਲੱਗੀ ਹੈ? ਹਾਂਜੀ, ਝੱਗ ਸੀ ਨਾ? ਹੈਂ? ਹਾਂ, ਵਧੀਆ, ਠੀਕ ਹੈ। ਜੇ ਮਾਸੀ ਨਾ ਆਉਂਦੀ ਫੇਰ? ਫੇਰ ਕੀ? ਫੇਰ ਕੌਫੀ ਮਿਲਣੀ ਨਹੀਂ?
ਅਸੀਂ ਆਪ ਹੀ ਬਣਾਉਣੀ ਸੀ।
ਹਾਏ ਨੀ ਮੈਂ ਮਰ ਜਾਣੀ, ਮਾਂ ਸਦਕੇ ਜਾਏ ਨੀ। ਤੁਸੀਂ ਐਂ ਕਰੋ, ਤੁਸੀਂ ਸਾਰੇ ਜਣੇ ਮੇਰੇ ਨਾਲ ਚਲੋ, ਕਿਰਾਏ ਤੇ ਕਮਰਾ ਲੈ ਕੇ ਆਪਾਂ ਉੱਥੇ ਰਹਿੰਦੇ, ਚਿੱਲ ਕਰਿਆ ਕਰਾਂਗੇ ਰੋਜ਼, ਹੈਨਾ? ਜਿਹੜੀ ਸਟ੍ਰੈਸ ਭਰੀ ਲਾਈਫ ਹੈ, ਉਹਦੇ ਤੋਂ ਦੂਰ ਤੁਰ ਜਾਣਾ ਆਪਾਂ ਨੇ। ਹਾਂਜੀ ਫਤਿਹ, ਤੁਸੀਂ ਕਹਿੰਦੇ ਹੋ?
ਚੱਲ ਜਾਇਆ ਕਰੂੰਗਾ ਸਾਈਕਲ ਤੇ ਚੀਜ਼ੀ ਲੈਣ।
ਹਾਂ।
ਸਾਹਮਣੇ ਹੈ ਨਾ।
ਚੀਜ਼ੀ ਨਹੀਂ, ਪਾਰਕ ਜਾਇਆ ਕਰਾਂਗੇ, ਖੇਡਣ ਜਾਇਆ ਕਰਾਂਗੇ, ਕਰਾਂਗੇ।
ਪਾਰਕ ਹੈ ਨਹੀਂ ਉੱਥੇ।
ਕਿੱਥੇ?
ਪਾਰਕ ਉੱਥੇ ਹੈ ਹੀ ਨਹੀਂ ਸੁਨਾਮ।
ਆਪਾਂ ਲੈ, ਪਾਰਕ ਕਿਉਂ ਨਹੀਂ ਹੈਗਾ ਸੁਨਾਮ? ਕੋਈ ਗੱਲ ਨਹੀਂ, ਵਾਧੂ ਪਾਰਕ।
ਚਲੋ ਠੀਕ ਹੈ ਫਿਰ। ਹਾਂਜੀ।
ਤੁਸੀਂ ਬਹੁਤ ਦਿਨ ਹੋ ਗਏ ਵਲੌਗ ਚ ਆਏ ਨਹੀਂ, ਪੰਚ ਸਾਹਿਬ ਪੁੱਛਦੇ ਤੁਸੀਂ ਕਿੱਦਾਂ ਹੋ?
ਵਧੀਆ। ਹਾਂਜੀ।
ਵਲੌਗ ਸ਼ੁਰੂ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰਿਓ। ਹੁਣ ਮੈਂ ਪੀਣਾ ਕਾਫੀ। ਹੁਣ ਮੈਂ ਬਣਾਉਂਗਾ ਵਲੌਗ, ਵਲੌਗ ਹੀ ਬਣਾ ਰਿਹਾ ਹੁਣ। ਹੁਣ ਮੰਮਾ ਅੱਜ ਦਾ ਵਲੌਗ ਇੱਥੇ ਤੱਕ ਕਰਦੇ, ਬਾਏ ਬਾਏ, ਟਾਟਾ, ਗੁੱਡ ਬਾਏ।
ਵੀ ਕਰ ਦਿਓ। ਦੇਖੀ, ਹੁਣ ਤੁਸੀਂ ਫਤਿਹ ਦੀ ਸਪੀਡ ਦੇਖੀ, ਡਬਲ ਹੋ ਗਈ। ਜਦੋਂ ਮੈਂ ਕਿਹਾ ਨਾ ਵਲੌਗ ਐਂਡ ਕਰ ਦੋ, ਫਤਿਹ ਦੀ ਸਪੀਡ ਨਾਲ ਦੀ ਨਾਲ ਡਬਲ। ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ ਤੇ ਟਾਟਾ ਤੇ ਬਾਏ ਬਾਏ ਸਾਰਿਆਂ ਨੂੰ, ਹੈਨਾ? ਸ਼ਾਬਾਸ਼। ਇਹ ਨਹੀਂ ਕਿਹਾ ਕਿਸੇ ਨੂੰ ਕੋਈ ਚੈਨਲ ਸਬਸਕ੍ਰਾਈਬ ਕਰ ਦਿਓ, ਕੁਛ ਨਹੀਂ ਬੋਲੇ।
ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ।
ਐਡੀ ਕਾਹਲੀ ਕਾਹਲੀ ਬੋਲ ਕੇ ਦੱਸ ਰਹੇ, ਕਰ ਦੇਣਗੇ, ਹੈਂ? ਚਲੋ ਠੀਕ ਹੈ ਜੀ, ਟਾਟਾ ਬਾਏ ਬਾਏ ਸਾਰਿਆਂ ਨੂੰ, ਕਿਉਂਕਿ ਮੈਂ ਵੀ ਘੜੀ ਪੈਵਾਂ, ਨਹੀਂ ਤੇ ਇਸ ਤੋਂ ਪਹਿਲਾਂ ਕਿ ਮੇਰਾ ਜਿਹੜਾ ਸਿਰ ਹੈਗਾ ਉਹ ਹੋਰ ਦਰਦ ਹੋਣ ਲੱਗ ਜਾਵੇ, ਮੈਂ ਥੋੜੀ ਦੇਰ ਰੈਸਟ ਕਰਾਂ, ਉਸ ਤੋਂ ਬਾਅਦ ਬਾਕੀ ਸਾਰੇ ਕੰਮ ਦੇਖਦੇ ਆ, ਫਿਰ ਉੱਠ ਕੇ ਐਨਰਜੀ ਜਿਹੀ ਆਊਗੀ, ਫਿਰ ਕਰਾਂਗੇ। ਤੁਹਾਨੂੰ ਵੀ ਆਪਾਂ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਕਿਸੇ ਨਵੇਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਫਟਾਫਟ 10K complete ਕਰ ਦਿਓ, ਹੁਣ ਤਾਂ ਥੋੜੇ ਜਿਹੇ ਰਹਿ ਗਏ। ਹਾਂਜੀ ਦਮੂ।